ਤੇ ਹੁਣ ਅਮਰੀਕ ਸਿੰਘ ਨੂੰ ਤਾਂ ਮਹਾਰਾਜ ਜੀ ਲੈਣ ਆਏ ਸੀ, ਗਿਆਨੀ ਜੀ ਨੇ ਸੁਣਾਇਆ। ਕੀ ਆਪਾਂ ਨੂੰ ਲੈਣ ਆ ਜਾਣਗੇ? ਕੀ ਆਪਣੇ ਜਿਹੜੇ ਪਿਛਲੇ ਗਏ ਨੇ, ਉਹਨਾਂ ਨੂੰ ਲੈਣ ਆਏ ਨੇ ਮਹਾਰਾਜ ਜੀ? ਨਾਲ ਭਗਤ ਜੀ ਸੀਗਾ। ਉਹ ਇਦੂੰ ਵੱਡੀ ਹੋਰ ਬਹਾਦਰੀ ਕੀ ਹੋਵੇਗੀ ਅਮਰੀਕ ਸਿੰਘ ਦੀ? ਤੁਸੀਂ ਤਾਂ ਕਹਿੰਦੇ ਹੋ ਵੀ ਮਹਾਂਪੁਰਸ਼ਾਂ ਨੂੰ ਰੋਣਾ ਚਾਹੀਦਾ। ਲੈ ਮੇਰੇ ਤੇ ਸੁਣ ਲਓ, ਮੈਂ ਅਮਰੀਕ ਸਿੰਘ ਨੂੰ ਲੱਖ ਲੱਖ ਵਧਾਈ ਦਿੰਨਾ, ਉਹ ਆਪਣੀ ਜੀਵਨ ਯਾਤਨਾ ਜਿੱਤ ਕੇ ਚਲਾ ਗਿਆ ਇੱਥੋਂ। ਬਸ ਇੰਨਾ ਹੀ ਮੈਂ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।